ਇਹ ਸਾਨੂੰ ਦੁਆਵਾਂ ਦੇਣ ਲਈ ਆਏ ਆ। ਅਸੀਂ ਕਿੰਨਰ ਨੂੰ ਗੰਦਾ ਨਹੀਂ ਕਹਿ ਰਹੇ ਹੈਗੇ, ਕੁਛ ਨਹੀਂ ਕਹਿ ਰਹੇ, ਪਰ ਇਹ ਆ ਵੀ ਅਗਰ ਜੇ ਕੋਈ ਆਪਣੀ ਮਰਜ਼ੀ ਨਾਲ ਦਿੰਦਾ, ਇਹ ਲੈ ਲੈਣ।
ਬਿਲਕੁਲ।
ਇਹ ਲੈ ਲੈਣ ਵੀ ਕਿਸੇ ਨੂੰ ਕੋਈ ਇਨਵੋਲਵ ਨਾ ਕਰਨ, ਕਿਸੇ ਨੂੰ ਕੋਈ ਪ੍ਰੈਸ਼ਰ ਨਾ ਪਾਣ, ਕਿਸੇ ਅੱਗੇ ਕੋਈ ਬਦਤਮੀਜ਼ੀ ਨਾ ਹੋਵੇ, ਕੁਛ ਨਾ ਹੋਵੇ, ਧੱਕਾਸ਼ਾਹੀ ਨਾ ਹੋਵੇ ਕਿਸੇ। ਆਪਾਂ ਇਹਨਾਂ ਨੂੰ ਨਾ ਮਾੜਾ ਵੀ ਨਹੀਂ ਕਹਿ ਸਕਦੇ ਤੇ ਇਹ ਇੱਕ ਦੁਆਵਾਂ ਲਈ ਸਾਡੇ ਬਣੇ ਹੋਏ ਨੇ ਸਾਡੇ ਸਮਾਜ ਦੇ ਵਿੱਚ। ਅਸੀਂ ਇਹਨਾਂ ਨੂੰ ਸਹੀ ਨਿਗਾਹ ਨਾਲ ਹੀ ਦੇਖਾਂਗੇ, ਪਰ ਕੁਝ ਲੋਕ ਇਹੋ ਜਿਹੇ ਜੋ ਕਿੰਨਰ ਸਮਾਜ ਨੂੰ ਖੁਦ ਗੰਦਾ ਕਰ ਰਹੇ ਨੇ, ਖੁਦ ਕਿੰਨਰ ਬਣ ਬਣ ਕੇ ਤੁਰੇ ਆ ਰਹੇ ਨੇ।
ਉਹ ਇਹ ਕਹਿ ਗਏ ਕਿ ਤੁਸੀਂ ਲੱਖਾਂ ਵਿੱਚ ਖੇਡ ਲੂੰਗੇ, ਜਦੋਂ ਤੁਹਾਡੇ ਕੋਲ ਲੱਖ ਰੁਪਇਆ ਹੋ ਜਾਊਗਾ ਨਾ, ਤੇ ਫਿਰ ਤੁਸੀਂ ਸਾਨੂੰ ਸੱਦ ਲਿਓ, ਅਸੀਂ ਤੁਹਾਡੇ ਤੋਂ ਉਸ ਟਾਈਮ ਪੈਸੇ ਲੈ ਕੇ ਜਾਵਾਂਗੇ ਆਪਣੀ ਖੁਸ਼ੀ ਦੇ ਨਾਲ। ਉਂਝ ਇਹਨਾਂ ਨੂੰ ਕੋਈ ਸਹੂਲਤ ਤਾਂ ਨਹੀਂ ਪੈਸੇ ਦੇਣ ਦੀ ਕੋਈ ਹੈ ਸਰਕਾਰ ਵੱਲੋਂ ਜਾਂ ਉਂਝ ਕੋਈ ਨਹੀਂ ਇਹਨਾਂ ਨੂੰ ਦਿੰਦੇ ਆ ਨਾ। ਤੇ ਆਪਾਂ ਕਹਿਣਾ ਬੜਾ ਸੌਖਾ ਹੈ, ਮੰਗਣਾ ਬੜਾ ਔਖਾ ਹੈ। ਸਿਸਟਮ ਹੋਣਾ ਚਾਹੀਦਾ ਕਿ ਤੁਹਾਡੀ ਇੱਕ ਪਰਚੀ ਹੈ 1100 ਤੱਕ ਸਟਾਰਟਿੰਗ, ਤੇ ਤੁਸੀਂ ਅੱਗੇ ਤੁਹਾਡੀ ਲੋਕਾਂ ਦੀ ਖੁਸ਼ੀ ਹੈ ਕਿ ਆਪਾਂ ਕਿੰਨੇ ਕੁ ਦੇ ਸਕਦੇ ਹਾਂ। ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ, ਬਸ ਆਪਣਾ ਹੱਥ ਜੋੜ ਕੇ ਇਹ ਸਗੋਂ ਆਸ਼ੀਰਵਾਦ ਦੇ ਕੇ ਜਾਣ ਵੀ ਤੁਹਾਨੂੰ ਰੱਬ ਇੰਨਾ ਦੇਵੇ ਕਿ ਤੁਸੀਂ ਸਾਨੂੰ ਦਿਓ।
ਹਰ ਬੰਦਾ ਜਿਹੜਾ ਅਫੋਰਡ ਨਹੀਂ ਕਰਦਾ, 1-1 ਲੱਖ ਰੁਪਏ ਤੱਕ ਉਹ ਮੰਗਦੇ ਆ। ਉਹਨਾਂ ਨੂੰ ਵਧਾਈ ਹੈ, ਖੁਸ਼ੀ ਲੈਣੀ ਚਾਹੀਦੀ ਹੈ। 1000 1100 ਨਾਲ ਵੀ ਉਨੀ ਖੁਸ਼ੀ ਹੋ ਸਕਦੀ ਹੈ ਜੀ। ਬਿਲਕੁਲ ਇਹ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਅਸੀਂ ਇਹ ਚਾਹੁੰਦੇ ਆ ਵੀ ਜੋ ਵੀ ਹੈ ਜਨਤਾ ਆਪਣੀ ਖੁਸ਼ੀ ਨਾਲ ਇਹਨਾਂ ਨੂੰ ਦਿੰਦੀ ਹੈ, ਉਹ ਇਹਨਾਂ ਨੂੰ ਸਿਰ ਮੱਥੇ ਕਬੂਲ ਕਰਨਾ ਚਾਹੀਦਾ ਹੈ।
ਇਹ ਬੀਤੇ ਦਿਨ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਸੋਸ਼ਲ ਮੀਡੀਆ ਦੇ ਵਿੱਚ, ਜਿੱਥੇ ਕਿ 1 ਲੱਖ ਰੁਪਏ ਦੀ ਜਿਹੜੀ ਹੈ ਡਿਮਾਂਡ ਕੀਤੀ ਗਈ ਹੈ। ਕਿਸ ਵੇ ਨਾਲ ਦੇਖਦੇ ਹੋ ਤੁਸੀਂ ਇਸ ਗੱਲ ਨੂੰ?
ਇਹ ਗੱਲ ਸਹੀ ਨਹੀਂ ਹੈਗੀ ਮੈਮ।
ਜੀ।
ਤੇ ਮਤਲਬ ਕਿ ਜਿੰਨੀ ਬੰਦੇ ਦੀ ਹੈਸੀਅਤ ਹੁੰਦੀ ਹੈ, ਉਨੀ ਕੁ ਦੇਣੀ ਚਾਹੀਦੀ ਹੈ। ਅਗਰ 11,000 ਦੀ ਹੈਸੀਅਤ ਹੈ ਜਾਂ 5000 ਦੀ ਹੈਸੀਅਤ ਹੈ, ਉਹਨੂੰ ਆਪਣੀ ਖੁਸ਼ੀ ਨਾਲ ਦੇ ਦੇਣੀ ਚਾਹੀਦੀ ਹੈ, ਉਹਨੂੰ ਜ਼ਿਆਦਾ ਡਿਮਾਂਡ ਨਹੀਂ ਕਰਨੀ ਚਾਹੀਦੀ। ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਜ਼ਿਆਦਾ ਮੰਗ ਨਹੀਂ ਕਰਨੀ ਚਾਹੀਦੀ ਹੈਗੀ। ਮਤਲਬ ਅਗਰ ਜ਼ਿਆਦਾ ਮੰਗ ਕਰਦੇ ਨੇ, ਫਿਰ ਉਹਨਾਂ ਨੂੰ ਅਸੀਂ
ਜੀ, ਲੱਗਦਾ ਤੁਹਾਨੂੰ ਇੱਕ ਰੂਲ ਜਿਹੜਾ ਹੈ ਬਣਾਉਣਾ ਚਾਹੀਦਾ ਹੈ ਕਿ ਹਾਂ, ਇੰਨੇ ਕੁ ਸਿਰਫ ਰੁਪਏ ਦੀ ਡਿਮਾਂਡ ਕੀਤੀ ਜਾ ਸਕਦੀ ਹੈ, ਹੋਰ ਪੈਸੇ ਇਹਨਾਂ ਨੂੰ ਨਾ ਦਿੱਤੇ ਜਾਣ, ਜਾਂ ਕੁਝ ਇਦਾਂ ਦਾ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਇਹ ਚੀਜ਼ ਜਿਹੜੀ ਹੈ ਬਣਾਉਣੀ ਚਾਹੀਦੀ ਹੈ?
ਹਾਂਜੀ, ਜ਼ਰੂਰ ਬਣਾਉਣੀ ਚਾਹੀਦੀ ਹੈ ਜੀ, ਕਿਉਂਕਿ ਉਹਨਾਂ ਨੂੰ ਇਹ ਚਾਹੀਦਾ ਹੈ ਵੀ ਜਿੱਦਾਂ ਕੋਈ ਗਰੀਬ ਤਬਕਾ ਹੈ, ਉਹਨਾਂ ਨੂੰ ਇਹ ਚਾਹੀਦਾ ਹੈ 500 ਜਾਂ 1100 ਜਾਂ 2100 ਦੇ ਕੇ ਮਤਲਬ ਕਿ ਉਹਨਾਂ ਨੂੰ ਮਤਲਬ ਕਿ ਭੇਜ ਦੇਣਾ ਚਾਹੀਦਾ ਹੈ।
ਜੀ।
ਤੇ ਮਤਲਬ ਕਿ ਉਹਨਾਂ ਨੂੰ ਇਹ ਨਹੀਂ ਚਾਹੀਦਾ ਵੀ ਆਪਾਂ ਅੜੀ ਕਰੀਏ ਜ਼ਿਆਦਾ।
ਜੀ।
ਤੇ ਬਾਕੀ ਉਹਨਾਂ ਦੀ ਆਪਣੀ ਡਿਮਾਂਡ ਹੁੰਦੀ ਆ, ਉਹਨਾਂ ਦੀ ਡਿਮਾਂਡ ਨਹੀਂ ਮੰਨਣੀ ਚਾਹੀਦੀ ਆਪਾਂ ਨੂੰ। ਤੇ ਇਹਦੇ ਵਿੱਚ ਆਪਾਂ ਉਹਨਾਂ ਦਾ ਭਲਾ ਮੰਨਦੇ ਹਾਂ ਬਈ ਇਹ ਨਹੀਂ ਬਈ ਆਪਾਂ ਉਹਨਾਂ ਨੂੰ ਬੁਰਾ ਕਹਿੰਦੇ ਹਾਂ।
ਜੀ ਬਿਲਕੁਲ। ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ ਜਿਹੜਾ ਇਹ ਧੱਕਾ ਜਿਹੜਾ ਹੈ ਸ਼ਰੇਆਮ ਕੀਤਾ ਜਾ ਰਿਹਾ ਕੁਝ ਕਿੰਨਰਾਂ ਵੱਲੋਂ?
ਇਹ ਕੁਛ ਕਿੰਨਰ ਸਮਾਜ ਆਪਾਂ ਕਹਿ ਸਕਦੇ ਆ ਵੀ ਇਹ ਚੀਜ਼ਾਂ ਦੇ ਵਿੱਚ ਇਨਵੋਲਵਡ ਨੇ, ਪਰ ਹਰ ਇੱਕ ਨੂੰ ਆਪਾਂ ਇਹ ਚੀਜ਼ 'ਚ ਨਹੀਂ ਲੈ ਸਕਦੇ ਵੀ ਹਰ ਇੱਕ ਕਿੰਨਰ ਘਰ ਘਰ ਜਾ ਕੇ ਕੋਈ ਲੱਖ ਦੀ ਡਿਮਾਂਡ ਕਰਦਾ ਜਾਂ ਕੁਛ, ਇਹ ਕੁਛ ਬੰਦਿਆਂ ਕਰਕੇ ਹੈ। ਕਿੰਨਰ ਸਮਾਜ ਦੀ ਰਿਸਪੈਕਟ ਅੱਜ ਦੀ ਨਹੀਂ, ਬਹੁਤ ਪੁਰਾਣੀ ਪੁਸ਼ਤੈਨੀ ਤੋਂ ਕਰਦੇ ਆ ਰਹੇ ਆ, ਸਾਰੀ ਦੁਨੀਆ ਕਰਦੀ ਆ ਰਹੀ ਹੈ। ਔਰ ਖੁਸ਼ੀ ਦੇ ਮੌਕੇ ਤੇ ਵੀ ਉਹ ਹਰ ਸਮੇਂ ਹਰ ਪਰਿਵਾਰਾਂ 'ਚ ਹਾਜ਼ਰ ਰਹਿੰਦੇ ਨੇ।
ਜੀ।
ਅੱਜ ਕੁਛ ਅਗਰ ਅਲੱਗ ਕੁਛ ਬੰਦੇ ਕਰ ਰਹੇ ਹੈਗੇ ਆ, ਤਾਂ ਉਹਦਾ ਦੋਸ਼ ਆਪਾਂ ਪੂਰੇ ਕਿੰਨਰ ਸਮਾਜ ਤੇ ਨਹੀਂ ਲਗਾ ਸਕਦੇ।
ਬਿਲਕੁਲ।
ਤੇ ਕਹਿਣ ਦਾ ਮਤਲਬ ਵੀ ਜੋ ਵੀ ਹੈ, ਇਹਨਾਂ ਨੇ ਆਪਣੇ ਡਿਮਾਂਡਾਂ ਜਿਹੜੀਆਂ ਉਹ ਨਹੀਂ ਰੱਖਣੀਆਂ ਚਾਹੀਦੀਆਂ ਇਹਨਾਂ ਨੂੰ, ਵੱਡੀ ਗੱਲ। ਔਰ ਅਸੀਂ ਇਹ ਚਾਹੁੰਦੇ ਆ ਵੀ ਜੋ ਵੀ ਹੈ ਜਨਤਾ ਆਪਣੀ ਖੁਸ਼ੀ ਨਾਲ ਇਹਨਾਂ ਨੂੰ ਦਿੰਦੀ ਹੈ, ਉਹ ਇਹਨਾਂ ਨੂੰ ਸਿਰ ਮੱਥੇ ਕਬੂਲ ਕਰਨਾ ਚਾਹੀਦਾ ਹੈ।
ਬਿਲਕੁਲ।
ਸਭ ਤੋਂ ਵੱਡੀ ਗੱਲ। ਔਰ ਅਸੀਂ ਇਹਨਾਂ ਦਾ ਇਹ ਵੀ ਨਹੀਂ ਕਹਿੰਦੇ ਕੋਈ ਅਵਿਸ਼ਕਾਰ ਕਰ ਰਹੇ ਹਾਂ, ਅਸੀਂ ਤਹਿ ਦਿਲੋਂ ਇਹਨਾਂ ਦੇ ਧੰਨਵਾਦੀ ਵੀ ਹਾਂ ਵੀ ਹਰ ਸਾਡੀ ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ ਨੇ ਇਹ। ਪਰਮਾਤਮਾ ਵੱਲੋਂ ਸਾਨੂੰ ਇੱਕ ਅੱਛੀਆਂ ਦੁਆਵਾਂ ਦੇ ਕੇ ਜਾਂਦੇ ਨੇ ਔਰ ਇਹਨਾਂ ਦੀ ਦੁਆਵਾਂ 'ਚ ਹੀ ਬੜੀ ਬਰਕਤ ਹੁੰਦੀ ਹੈ।
ਬਿਲਕੁਲ।
ਬਸ।
ਸੋ ਲੱਗਦਾ ਹੈ ਕੋਈ ਰੂਲ ਜਿਹੜਾ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਤੇ ਪੈਸੇ ਜਿਹੜੇ ਤੈਅ ਕੀਤੇ ਜਾਣੇ ਚਾਹੀਦੇ ਕਿ ਇੰਨੇ ਕੁ ਪੈਸੇ ਇਹਨਾਂ ਨੂੰ, ਇੱਕ ਲਿਮਿਟ ਆਪਾਂ ਕਹਿ ਸਕਦੇ ਹਾਂ ਬਣਾਉਣੀ ਚਾਹੀਦਾ, ਕਿ ਦਾਇਰਾ ਬਣਾਉਣਾ ਚਾਹੀਦਾ ਹੈ ਗਵਰਨਮੈਂਟ ਨੂੰ ਜਾਂ ਫਿਰ ਕਿਸੇ ਪ੍ਰਸ਼ਾਸਨ ਨੂੰ।
ਦੇਖੋ, ਰੂਲ ਰੈਗੂਲੇਸ਼ਨ ਜੋ ਵੀ ਹੈ, ਉਹ ਇਹਨਾਂ ਦੇ ਸਮਾਜ ਦੇ ਇੱਕ ਤੈਅ ਕਰਨ ਦੀ ਨਾ, ਇਹਨਾਂ ਦੇ ਕੁਝ ਹੈੱਡ ਨੇ ਜੋ ਉਹਨਾਂ ਨੇ ਤੈਅ ਕਰਨਾ ਹੁੰਦਾ। ਉਹਦੇ ਵਿੱਚ ਸਾਡਾ ਸਮਾਜ ਕੁਝ ਨਹੀਂ ਕਹਿ ਸਕਦਾ। ਸਿਰਫ ਅਸੀਂ ਉਹਨਾਂ ਨੂੰ ਇੱਕ ਅਪੀਲ ਕਰ ਸਕਦੇ ਹਾਂ ਵੀ ਕੁਝ ਗਰੀਬ ਬੰਦੇ, ਕੁਝ ਲੋ ਘਰ, ਮਿਡਲ ਕਲਾਸ ਲੋਕ ਨੇ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਮਤਲਬ ਇੱਕ ਪ੍ਰੈਸ਼ਰਾਈਜ਼ਰ ਕਰੀਏ ਵੀ ਅਸੀਂ ਤੁਹਾਡੇ ਕੋਲ ਇੰਨੀ ਡਿਮਾਂਡ ਕਰਦੇ ਹਾਂ, ਉਹ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਠੀਕ ਹੈ ਜੀ। ਔਰ ਬਾਕੀ ਆਪਣੀ ਖੁਸ਼ੀ ਨਾਲ ਜੋ ਬੰਦਾ ਦੇ ਰਿਹਾ, ਉਹ ਆਪਾਂ ਨੂੰ ਕਬੂਲ ਕਰਨਾ ਚਾਹੀਦਾ।
ਬਿਲਕੁਲ। ਸਰ, ਆਪਾਂ ਹੋਰ ਵੀ ਜਿਹੜੇ ਲੋਕਾਂ ਨਾਲ ਗੱਲ ਕਰਾਂਗੇ। ਸਰ, ਕਿਸ ਵੇ ਚ ਦੇਖਦੇ ਹੋ ਜਿਹੜੇ ਸੋਸ਼ਲ ਮੀਡੀਆ ਤੇ ਲਗਾਤਾਰ ਹੀ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ?
ਨਹੀਂ, ਦੇਖੋ, ਆਪਾਂ ਇਹਨਾਂ ਨੂੰ ਨਾ ਮਾੜਾ ਵੀ ਨਹੀਂ ਕਹਿ ਸਕਦੇ।
ਜੀ।
ਤੇ ਇਹ ਇੱਕ ਦੁਆਵਾਂ ਲਈ ਸਾਡੇ ਬਣੇ ਹੋਏ ਨੇ ਸਾਡੇ ਸਮਾਜ ਦੇ ਵਿੱਚ। ਅਸੀਂ ਇਹਨਾਂ ਨੂੰ ਸਹੀ ਨਿਗਾਹ ਨਾਲ ਹੀ ਦੇਖਾਂਗੇ, ਪਰ ਕੁਝ ਲੋਕ ਇਹੋ ਜਿਹੇ ਜੋ ਕਿੰਨਰ ਸਮਾਜ ਨੂੰ ਖੁਦ ਗੰਦਾ ਕਰ ਰਹੇ ਨੇ, ਖੁਦ ਕਿੰਨਰ ਬਣ ਬਣ ਕੇ ਤੁਰੇ ਆ ਰਹੇ ਨੇ। ਪਰ ਆਪਾਂ ਇਹ ਚੀਜ਼ ਨੂੰ ਦੇਖਣਾ ਨਹੀਂ ਹੈਗਾ। ਇਹ ਤਾਂ ਹੁਣ ਦੇਖੋ ਅਗਲੇ ਦੀ ਖੁਸ਼ੀ ਆ।
ਜੀ।
ਕੋਈ 5000 ਦੇ ਦਿੰਦਾ, ਕੋਈ 10,000 ਦੇ ਰਿਹਾ, ਉਹ ਭਾਵੇਂ ਲੱਖ ਵਾਲੇ ਵੀ ਬੈਠੇ ਆ, ਲੱਖ ਲੱਖ ਦੇਣ ਵਾਲੇ ਵੀ ਬੈਠੇ ਆ। ਉਹ ਤਾਂ ਖੁਸ਼ੀ ਆ। ਜੇ ਆਪਾਂ ਕੀ ਲੜ ਲਈਏ ਜਾਂ ਉਹਨਾਂ ਨਾਲ ਕੁਝ ਕਰ ਲਈਏ ਤੇ ਪਰ ਉਹ ਗਲਤ ਗੱਲ ਹੋ ਜਾਂਦੀ ਆ।
ਬਿਲਕੁਲ।
ਠੀਕ ਹੈ ਨਾ? ਇਹ ਸਾਨੂੰ ਦੁਆਵਾਂ ਦੇਣ ਲਈ ਆਏ ਆ। ਅਸੀਂ ਕਿੰਨਰ ਨੂੰ ਗੰਦਾ ਨਹੀਂ ਕਹਿ ਰਹੇ ਹੈਗੇ, ਕੁਛ ਨਹੀਂ ਕਹਿ ਰਹੇ, ਪਰ ਇਹ ਆ ਵੀ ਅਗਰ ਜੇ ਕੋਈ ਆਪਣੀ ਮਰਜ਼ੀ ਨਾਲ ਦਿੰਦਾ, ਇਹ ਲੈ ਲੈਣ।
ਬਿਲਕੁਲ।
ਇਹ ਲੈ ਲੈਣ ਵੀ ਕਿਸੇ ਨੂੰ ਕੋਈ ਇਨਵੋਲਵ ਨਾ ਕਰਨ, ਕਿਸੇ ਨੂੰ ਕੋਈ ਪ੍ਰੈਸ਼ਰ ਨਾ ਪਾਣ, ਕਿਸੇ ਅੱਗੇ ਕੋਈ ਬਦਤਮੀਜ਼ੀ ਨਾ ਹੋਵੇ, ਕੁਛ ਨਾ ਹੋਵੇ, ਧੱਕਾਸ਼ਾਹੀ ਨਾ ਹੋਵੇ ਕਿਸੇ ਨਾਲ ਕੁਛ। ਅਸੀਂ ਇਹੀ ਕਹਿੰਦੇ ਆ ਵੀ ਸਾਡੇ ਵੱਲੋਂ ਕੋਈ ਆਪਸ਼ਨ ਨਹੀਂ ਹੈਗੀ ਵੀ ਕਿੰਨਰ ਨੂੰ ਹਾਏ ਹਾਏ ਕਰੋ ਜਾਂ ਕੁਛ ਕਰੋ, ਫਲਾਨਾ ਕਰੋ। ਤੇ ਕਿੰਨਰ ਵਾਸਤੇ ਬਣੇ ਹੋਏ ਆ ਸਾਡੇ, ਇੱਕ ਦੁਆ ਵਾ ਸਾਡੇ ਲਈ। ਬਸ ਜੀ, thank you.
Ma'am, ਕਿਸ ਵੇ 'ਚ ਦੇਖਦੇ ਹੋ ਤੁਸੀਂ ਜੇ ਕਿ ਰਾਤੀ ਥੋੜੇ ਦਿਨ ਪਹਿਲਾਂ ਜਿਹੜੀ ਇੱਕ ਵੀਡੀਓ ਵਾਇਰਲ ਲਗਾਤਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ ਕਿ ਕਿੰਨਰ ਜਿਹੜੇ 1 ਲੱਖ ਰੁਪਏ ਦੀ ਡਿਮਾਂਡ ਕਰ ਰਹੇ, ਤੁਹਾਡੇ ਹਿਸਾਬ ਨਾਲ ਸਹੀ ਹੈ ਉਹ?
ਮੈਡਮ, ਸਹੀ ਤਾਂ ਨਹੀਂ ਹੈ। ਮੀਨਜ਼ ਸਾਰੇ ਜਿੱਦਾਂ ਸੱਦ ਪਰਿਵਾਰ ਵਾਂਗੂ ਇੱਕ ਦੁਨੀਆ ਆ, ਜਿਹਦੇ ਵਿੱਚ ਮਤਲਬ ਕਿ ਕਿੰਨਾਂ ਦੇ ਕੋਲ ਪੈਸਾ ਪੁੱਗਦਾ ਹੀ ਨਹੀਂ ਹੈ।
ਹਰ ਦੀ ਆਪਣੀ ਆਪਣੀ ਲਾਈਫ ਹੈ। ਜਿਹੜੇ ਮਤਲਬ ਕਿ ਆਪਣੇ ਗਰੀਬ ਹਾਲਾਤ ਦੇ ਵਿੱਚ ਲੋਕੀ ਕਰਦੇ ਆ ਨਾ, ਉਹ ਇਹੀ ਕਹਿੰਦੇ ਆ ਕਿ ਆਪਣੇ 1100 ਰੁਪਿਆ ਲੈ ਲੈਣ, ਹਨਾ, ਤੇ ਉਹਦੇ ਨਾਲ ਉਹਨਾਂ ਦਾ ਮਤਲਬ ਕਿ ਆਪਣਾ ਉਹਨਾਂ ਦਾ ਵੀ ਕੰਮ ਚੱਲ ਸਕੇ ਤੇ ਦੂਸਰੇ ਗਰੀਬ ਬੰਦੇ ਦਾ ਵੀ ਹੋ ਜਾਏ। ਖੁਸ਼ੀ ਕੌਣ ਨਹੀਂ ਕਰਨਾ ਚਾਹੁੰਦਾ? ਹਰ ਇਨਸਾਨ ਕਹਿੰਦਾ ਕਿ ਅਸੀਂ ਖੁਸ਼ੀ ਕਰੀਏ।
ਅੱਛਾ, ਤੁਹਾਡੇ ਨਾਲ ਕੋਈ ਇਦਾਂ ਦਾ ਹਾਦਸਾ ਜਿਹੜਾ ਬੀਤਿਆ ਹੋਵੇ ਕਿ ਹਾਂ, ਤੁਸੀਂ ਜਿਹੜੇ ਪੈਸੇ ਘੱਟ ਦੇ ਰਹੇ ਹੋ ਲੇਕਿਨ ਉਹਨਾਂ ਵੱਲੋਂ ਜਿਹੜੇ ਜ਼ਿਆਦਾ ਪੈਸੇ ਦੇਣ ਦੀ ਜਿਹੜੀ ਮੰਗ ਕੀਤੀ ਗਈ ਹੋਵੇ?
ਮੈਡਮ, ਮੈਂ ਵੀ ਮੈਰਿਜ ਕੀਤੀ ਬੱਚਿਆਂ ਦੀ, ਲੇਕਿਨ ਮੇਰੇ ਮਤਲਬ ਕਿ ਘਰ ਦੇ ਵਿੱਚ ਆਏ ਆ, ਲੇਕਿਨ ਉਹਨਾਂ ਦੀ ਕੋਈ ਡਿਮਾਂਡ ਨਹੀਂ ਸੀ। ਉਹਨਾਂ ਨੇ ਤਾਂ ਉਲਟ ਮੈਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਲੱਖਾਂ ਵਿੱਚ ਖੇਡੋਗੇ। ਮੈਂ ਦੋ ਬੱਚਿਆਂ ਦੀ ਮੈਰਿਜ ਕੀਤੀ ਹੈ, ਮਤਲਬ ਮੈਨੂੰ ਉਹ ਇਹ ਕਹਿ ਗਏ ਕਿ ਤੁਸੀਂ ਲੱਖਾਂ ਵਿੱਚ ਖੇਡੋਗੇ, ਜਦੋਂ ਤੁਹਾਡੇ ਕੋਲ ਲੱਖ ਰੁਪਇਆ ਹੋ ਜਾਊਗਾ ਨਾ, ਤੇ ਫਿਰ ਤੁਸੀਂ ਸਾਨੂੰ ਸੱਦ ਲਿਓ, ਅਸੀਂ ਤੁਹਾਡੇ ਤੋਂ ਉਸ ਟਾਈਮ ਪੈਸੇ ਲੈ ਕੇ ਜਾਵਾਂਗੇ ਆਪਣੀ ਖੁਸ਼ੀ ਦੇ ਨਾਲ। ਸੋ ਥਿੰਕਿੰਗ ਇਹੀ ਰੱਖਣੀ ਚਾਹੀਦੀ ਹੈ, ਕਿਉਂਕਿ ਆਮ ਜਿਹੜੀ ਦੁਨੀਆ ਹੈ ਨਾ, ਬਹੁਤ ਆਪਣੇ ਆਪ ਨੂੰ ਨੀਵਾਂ ਕਰਕੇ ਹੀ ਇਹਨਾਂ ਨੂੰ ਬੁਲਾਉਂਦੇ ਆ ਕਿ ਇਹ ਸਾਡੇ ਘਰ ਖੁਸ਼ੀ ਲੈਣ ਆਉਣ। ਉਹਨਾਂ ਦੀ ਕੋਈ ਕਸੂਰ ਨਹੀਂ ਹੈ, ਲੇਕਿਨ ਉਹ ਆਪਣੇ ਟਾਈਮ ਦੇ ਉੱਤੇ ਖੁਸ਼ੀ ਮੰਗਣ ਆਉਂਦੇ ਆ, ਹਨਾ। ਪਰ ਇੱਕ ਪਰਚੀ ਹੋਣੀ ਚਾਹੀਦੀ ਹੈ। ਇਹਨਾਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਆਪਣਾ ਪਰਿਵਾਰ ਹੈ, ਤੁਸੀਂ ਤੁਹਾਡਾ ਲੈਣ ਆਉਂਦੇ, ਤੁਸੀਂ ਖੁਸ਼ੀ ਖੁਸ਼ੀ ਤੁਹਾਨੂੰ ਅਗਲੇ ਘਰ ਤੋਂ ਦੇਣ, ਉਹ ਸਭ ਤੋਂ ਬੈਟਰ ਹੈ। ਬਿਲਕੁਲ। ਹਨਾ। ਚਲੋ ਬੱਚਿਆਂ ਦਾ ਵੀ ਇੱਕ ਟਾਈਮ ਆਂਦਾ ਆ, ਉਸੇ ਵਕਤ ਇਹਨਾਂ ਦੀ ਟਾਈਮ ਆਂਦਾ ਹੈ। ਉਂਝ ਇਹਨਾਂ ਨੂੰ ਕੋਈ ਸਹੂਲਤ ਤਾਂ ਨਹੀਂ ਪੈਸੇ ਦੇਣ ਦੀ ਕੋਈ ਹੈ ਸਰਕਾਰ ਵੱਲੋਂ ਜਾਂ ਉਂਝ ਕੋਈ ਨਹੀਂ ਇਹਨਾਂ ਨੂੰ ਦਿੰਦੇ ਆ ਨਾ। ਤੇ ਆਪਾਂ ਕਹਿਣਾ ਬੜਾ ਸੌਖਾ ਹੈ, ਮੰਗਣਾ ਬੜਾ ਔਖਾ ਹੈ। ਮੀਨਸ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਠੀਕ ਹੈ, ਇੱਕ ਸਿਸਟਮ ਹੋਣਾ ਚਾਹੀਦਾ ਕਿ ਤੁਹਾਡੀ ਇੱਕ ਪਰਚੀ ਹੈ 1100 ਤੱਕ ਸਟਾਰਟਿੰਗ, ਤੇ ਤੁਸੀਂ ਅੱਗੇ ਤੁਹਾਡੀ ਲੋਕਾਂ ਦੀ ਖੁਸ਼ੀ ਹੈ ਕਿ ਆਪਾਂ ਕਿੰਨੇ ਕੁ ਦੇ ਸਕਦੇ ਹਾਂ। ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ, ਬਸ ਆਪਣਾ ਹੱਥ ਜੋੜ ਕੇ ਇਹ ਸਗੋਂ ਆਸ਼ੀਰਵਾਦ ਦੇ ਕੇ ਜਾਣ ਵੀ ਤੁਹਾਨੂੰ ਰੱਬ ਇੰਨਾ ਦੇਵੇ ਕਿ ਤੁਸੀਂ ਸਾਨੂੰ ਦਿਓ।
ਹੱਕ ਨਹੀਂ ਹੈ ਉਹਨਾਂ ਦਾ, ਠੀਕ ਹੈ, ਵਧਾਈ ਲੈਣ ਆਉਂਦੇ ਆ, ਵਧਾਈ ਲੈ ਕੇ ਚਲੇ ਜਾਣ। ਹਰ ਬੰਦਾ ਜਿਹੜਾ ਅਫੋਰਡ ਨਹੀਂ ਕਰਦਾ, 1-1 ਲੱਖ ਰੁਪਏ ਤੱਕ ਉਹ ਮੰਗਦੇ ਆ। ਉਹਨਾਂ ਨੂੰ ਵਧਾਈ ਹੈ, ਖੁਸ਼ੀ ਲੈਣੀ ਚਾਹੀਦੀ ਹੈ। 1000, 1100 ਨਾਲ ਵੀ ਉਨੀ ਖੁਸ਼ੀ ਹੋ ਸਕਦੀ ਹੈ। ਬਿਲਕੁਲ ਇਹ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਹੈ ਕੋਈ ਇੱਕ ਨਿਯਮ ਜਿਹੜਾ ਬਣਾਉਣਾ ਚਾਹੀਦਾ ਕਿ ਇੰਨੇ ਪੈਸੇ ਜਿਹੜੇ ਉਹਨਾਂ ਨੂੰ ਸਿਰਫ ਇੰਨੇ ਕੁ ਪੈਸੇ ਦੇਣੇ ਚਾਹੀਦੇ?
ਬਿਲਕੁਲ, ਇੱਕ ਨਿਯਮ ਬਣਨਾ ਚਾਹੀਦਾ ਵੀ ਜਿਹੜੇ ਹੀਜੜੇ ਆਉਂਦੇ ਆ, ਇਹਨਾਂ ਨੂੰ 1000, 1100 ਰੁਪਈਆ, ਜਾਂ ਦੂਸਰਾ ਵਧਾਈ ਦੇਣ ਵਾਲਾ ਇੱਕ ਭੰਡ ਆਉਂਦੇ ਆ, ਉਹਨਾਂ ਦਾ 500 ਰੁਪਏ ਫਿਕਸ ਹੋਣਾ ਚਾਹੀਦਾ, ਤਾਂ ਕਿ ਹਰ ਕੋਈ ਇਨਸਾਨ ਆਪਣੀ ਖੁਸ਼ੀ ਨਾਲ ਦੇ ਸਕੇ।